ਬੱਚਾ ਖੜ੍ਹਾ ਹੋਵੇ ਤਾਂ ਪਤਨੀ ਬੈਠ ਕੇ ਸੁਣੇ, ਠੀਕ ਹੈ ਨਾ? ਸਾਰੇ ਬੋਲੋ ਹਾਲੇਲੂਇਆ। ਸੋ ਪਰਮੇਸ਼ਵਰ ਸਾਡੀ ਮਦਦ ਕਰੇਗਾ, ਸਾਡੀ ਸਹਾਇਤਾ ਕਰੇਗਾ। ਤੇ ਇਹ ਆਪਾਂ ਅੰਤਮ ਸਮੇਂ ਦੇ ਵਿੱਚ ਜਾ ਰਹੇ ਹੈਗੇ ਆ, ਤੋ ਪ੍ਰਭੂ ਯਿਸੂ ਜੀ ਅੰਤਿਮ ਸਮੇਂ ਵਿੱਚ ਪ੍ਰਗਟ ਹੋਏ, ਪ੍ਰਗਟ ਨਹੀਂ ਹੋਏ, ਆਏ ਆ, ਜਨਮ ਲਿਆ ਉਹਨਾਂ ਨੇ। ਪ੍ਰਭੂ ਯਿਸੂ ਜੀ ਪ੍ਰਗਟ ਨਹੀਂ ਹੋਏ ਆ, ਉਹ ਪ੍ਰਗਟ ਹੋਣਗੇ, ਇੱਕ ਦਿਨ ਸਵਰਗ ਤੋਂ ਪ੍ਰਗਟ ਹੋਣਗੇ ਇਸ ਧਰਤੀ ਤੇ। ਸਾਰੇ ਬੋਲੋ ਹਾਲੇਲੂਇਆ। ਤੇ ਇਹ ਅੰਤਮ ਸਮੇਂ ਦੇ ਵਿੱਚ ਸਾਨੂੰ ਖੁਦਾ ਨੇ ਚੁਣਿਆ ਆ ਆਮ ਵਿਅਕਤੀਆਂ ਨੂੰ, ਸਮਝਦੇ ਗੱਲ ਨੂੰ? ਸਾਨੂੰ ਲਿਆ ਆ ਖੁਦਾ ਨੇ ਆਪਣੀ ਸੇਵਾ ਦੇ ਲਈ, ਹਾਲਾਤਾਂ ਨੂੰ ਬਦਲਣ ਦੇ ਲਈ, ਲੋਕਾਂ ਤੱਕ ਪ੍ਰਭੂ ਦਾ ਵਚਨ ਸੁਣਾਉਣ ਦੇ ਲਈ, ਤੇ ਸਾਨੂੰ ਉਹਨੇ ਚੁਣਿਆ ਆ ਪਰਮੇਸ਼ਵਰ ਨੇ। ਸਾਰੇ ਬੋਲੋ ਹਾਲੇਲੂਇਆ। ਜਿੱਦਾਂ ਦਾਊਦ ਨੂੰ ਚੁਣਿਆ ਸੀ, ਸਾਨੂੰ ਚੁਣਿਆ ਆ, ਉਹਨੂੰ ਚੰਗਾ ਲੱਗਾ ਆ ਖੁਦਾ ਨੇ, ਠੀਕ ਹੈ ਨਾ? ਔਰ ਪ੍ਰਭੂ ਦੇ ਕੰਮ ਨੂੰ ਕੀ ਕਰਨਾ ਆ, ਆਪਾਂ ਲੋਕਾਂ ਨੇ ਅੱਗੇ ਵਧਾਉਣਾ ਹੈ। ਸਾਰੇ ਬੋਲੋ ਹਾਲੇਲੂਇਆ। ਪ੍ਰਭੂ ਦਾ, ਹਾਂਜੀ, ਪ੍ਰਭੂ ਦਾ ਜਿਹੜਾ ਕੰਮ ਹੈਗਾ ਆ, ਪਰਮੇਸ਼ਰ ਦਾ ਕੰਮ ਜਿਹੜਾ ਕਰਨ ਦਾ ਮਤਲਬ 6 ਦਿਨ ਅਸੀਂ ਆਪਣੇ ਕੰਮ ਕਰਨੇ, ਸੱਤਵਾਂ ਦਿਨ ਪ੍ਰਭੂ ਦਾ ਕੰਮ ਕਰਨ ਦੇ ਨਾਲ ਕੀ ਹੋਣਾ ਆ, ਸਾਡੇ ਜਿਹੜੇ ਹਾਲਾਤਾਂ ਨੂੰ ਖੁਦਾ ਨੇ ਬਦਲਣਾ ਹੈਗਾ। ਸਾਰੇ ਬੋਲੋ ਹਾਲੇਲੂਇਆ। ਸਾਰੇ ਬੋਲੋ ਹਾਲੇਲੂਇਆ। ਠੀਕ ਹੈ? ਤੇ ਲਿਖਿਆ, ਨਾ ਜ਼ੋਰ ਨਾਲ, ਨਾ ਬਲ ਨਾਲ, ਪਰ ਤੇਰੀ ਆਤਮਾ ਦੇ ਨਾਲ। ਠੀਕ ਲਿਖਿਆ, ਨਾ ਜ਼ੋਰ ਨਾਲ, ਨਾ ਬਲ ਨਾਲ, ਪਰ ਤੇਰੀ ਆਤਮਾ ਨਾਲ ਕੀ ਹੋ ਜਾਏਗਾ? ਪਹਾੜ ਮੈਦਾਨ ਹੋ ਜਾਏਗਾ। ਸਾਰੇ ਬੋਲੋ ਹਾਲੇਲੂਇਆ। ਨਾ ਜ਼ੋਰ ਨਾਲ, ਨਾ ਬਲ ਨਾਲ, ਪਰ ਤੇਰੀ ਆਤਮਾ ਨਾਲ ਕੀ ਹੋ ਜਾਏਗਾ? ਪਹਾੜ ਮੈਦਾਨ ਹੋ ਜਾਏਗਾ। ਸਾਰੇ ਬੋਲੋ ਹਾਲੇਲੂਇਆ। ਮਤਲਬ ਆਪਾਂ ਕਿਸੇ ਕੰਮ ਨੂੰ ਧੱਕਾ ਲਾ ਰਹੇ ਹਾਂ, ਇੱਕ ਰੇਹੜੀ ਉੱਤੇ ਆਪਾਂ ਸਿਲੰਡਰ ਹੀ ਲੱਦੇ ਹੋਏ ਆ, ਮੰਨ ਲਓ ਆਪਾਂ ਸਾਰੇ ਜਣਿਆਂ ਨੂੰ ਜ਼ੋਰ ਲਾ ਰਹੇ ਹਾਂ, ਉਹ ਨਹੀਂ ਤੁਰ ਰਹੀ, ਠੀਕ ਹੈ ਨਾ? ਸਾਡੇ ਜ਼ੋਰ ਲਾਉਣ ਨਾਲ ਨਹੀਂ, ਬਲਕਿ ਨਾ ਸਾਡੇ ਬਲ ਦੇ ਨਾਲ, ਪਰਮੇਸ਼ਰ ਦੀ ਆਤਮਾ ਦੇ ਨਾਲ ਉਹ ਅੱਗੇ ਵਧੇਗੀ। ਸਾਰੇ ਬੋਲੋ ਹਾਲੇਲੂਇਆ। ਠੀਕ ਹੈ ਨਾ? ਹਾਂਜੀ।
ਬੋਲੋ ਹਾਲੇਲੂਇਆ। ਨਾ ਜ਼ੋਰ ਨਾਲ, ਨਾ ਬਲ ਨਾਲ, ਪਰ ਤੇਰੀ ਆਤਮਾ ਦੇ ਨਾਲ ਪਹਾੜ ਜਿਹੜਾ ਮੈਦਾਨ ਹੋ ਜਾਏਗਾ। ਬੋਲੋ ਹਾਲੇਲੂਇਆ। ਠੀਕ ਹੈ ਨਾ? ਕਿਹੜਾ ਪਹਾੜ ਭਲਾ? ਕੋਈ ਵੀ ਪਹਾੜ ਜਿਹੜਾ ਸਾਡੇ ਅੱਗੇ ਹੈਗਾ ਆ, ਉਹ ਕੀ ਹੋ ਜਾਏਗਾ? ਮੈਦਾਨ ਹੋ ਜਾਏਗਾ। ਜਿਹੜਾ ਪਹਾੜ ਆ, ਉਹ ਮੈਦਾਨ ਹੋ ਜਾਏਗਾ। ਕਰਜ਼ਿਆਂ ਦਾ ਪਹਾੜ, ਗਰੀਬੀ ਦਾ ਪਹਾੜ, ਬਿਮਾਰੀਆਂ ਦਾ ਪਹਾੜ। ਸਾਰੇ ਬੋਲੋ ਹਾਲੇਲੂਇਆ। ਠੀਕ ਹੈ ਨਾ? ਜਿਹੜਾ ਸਾਡੇ ਤੇ ਕਿਸੇ ਤਰ੍ਹਾਂ ਦਾ ਕੋਈ ਕਰਜ਼ਾ ਆ, ਕਿਹਨਾਂ ਤੇ ਕਰਜ਼ਾ ਆ? ਆਪਣੇ ਹੱਥ ਦਿਖਾਓ, ਨਾਲੇ ਚਿਹਰਾ ਦਿਖਾਓ। ਜਿਨ੍ਹਾਂ ਤੇ ਕਰਜ਼ਾ ਆ, ਕਰਜ਼ਾ ਹੈ ਜਿਨ੍ਹਾਂ ਤੇ। ਹਾਂਜੀ, ਹਾਂ, ਠੀਕ ਹੈ ਭਾਈ, ਥੋੜਾ ਅੱਗੇ ਨੂੰ ਹੋ ਜਾਓ, ਬਸ ਬਸ ਦਿਸਿਆ ਕਰੋ, ਠੀਕ ਹੈ ਨਾ? ਸਾਰੇ ਬੋਲੋ ਹਾਲੇਲੂਇਆ। ਹਾਂ, ਦੇਖਾ, ਜਿਨ੍ਹਾਂ ਤੇ ਕਰਜ਼ੇ ਉਹਨਾਂ ਨੇ ਹੱਥ ਉਠਾਏ ਤੇ ਕਰਜ਼ੇ ਜਿਹੜੇ ਆ, ਕਰਜ਼ੇ ਦਾ ਪਹਾੜ ਜਿਹੜਾ ਮੈਦਾਨ ਕਰੇਗਾ ਪਰਮੇਸ਼ਵਰ। ਸਾਰੇ ਬੋਲੋ ਹਾਲੇਲੂਇਆ। ਨਾ ਜ਼ੋਰ ਨਾਲ, ਨਾ ਬਲ ਨਾਲ, ਪਰ ਤੇਰੀ ਆਤਮਾ ਨਾਲ ਹਰ ਇੱਕ ਪਹਾੜ ਜਿਹੜਾ ਉਹ ਮੈਦਾਨ ਹੋ ਜਾਏਗਾ। ਬੋਲੋ ਹਾਲੇਲੂਇਆ। ਕਿਉਂਕਿ ਆਤਮਾ ਦੇ ਨਾਲ, ਠੀਕ ਹੈ ਨਾ? ਕਿਉਂਕਿ ਪਰਮੇਸ਼ਰ ਦੀ ਆਤਮਾ ਜਿਹੜਾ ਸਭ ਕੁਝ ਕਰ ਸਕਦਾ ਹੈ। ਉਹ ਇੱਕ ਮਨ ਹੋ ਕੇ ਦੁਆ ਕਰਦੇ ਸੀਗੇ, ਇੱਕ ਮਨ ਹੋ ਕੇ ਦੁਆ ਕਰ ਰਹੇ ਸੀ। ਜਦ ਪਤਰਸ ਨੂੰ ਤੇ ਸਿਲਾਸ ਨੂੰ ਜੇਲ੍ਹ ਵਿੱਚ ਲੈ ਗਏ, ਉਹਨਾਂ ਨੂੰ ਬੈਂਤਾਂ ਨਾਲ ਮਾਰਿਆ, ਉਹਨਾਂ ਦੇ ਝੂਠੇ ਦੋਸ਼ ਲਾਏ, ਤਾਂ ਉਹਨਾਂ ਨੂੰ ਜੇਲ੍ਹ ਵਿੱਚ ਕੈਦ ਕਰ ਦਿੱਤਾ। ਉਹਨਾਂ ਦੇ ਉੱਤੇ ਕੀ ਲਾਤੇ? ਬੇੜੀਆਂ ਪਾਈਆਂ। ਦੇਖੋ, ਤੁਹਾਨੂੰ ਪਤਾ ਹੋਣਾ, ਬੇੜੀਆਂ ਪਾ ਕੇ ਪੈਰ ਕਾਠ ਵਿੱਚ ਠੋਕ ਦਿੱਤੇ। ਸਾਰੇ ਬੋਲੋ ਹਾਲੇਲੂਇਆ। ਠੀਕ ਹੈ ਨਾ? ਤਾਂ ਸੰਗਤ ਲੋ ਲਗਾ ਕੇ ਦੁਆ ਕਰ ਰਹੇ ਸੀ। ਚਰਚ ਦੇ ਲੋਕ, ਕਲੀਸਿਆ ਸ਼ਾਮ ਨੂੰ ਜਾਂ ਰਾਤ ਨੂੰ ਇਕੱਠੇ ਹੋ ਕੇ, ਜਦੋਂ ਪੌਲਸ ਤੇ ਸਿਲਾਸ ਨੂੰ, ਪਤਰਸ ਨੂੰ ਵੀ ਆਪਣੇ ਸਮੇਂ ਜਦੋਂ ਜੇਲ੍ਹ ਵਿੱਚ ਲੈ ਦਿੱਤਾ, ਉਹ ਲੋ ਲਾ ਕੇ ਇੱਕ ਮਨ ਹੋ ਕੇ ਦੁਆ ਕਰ ਰਹੇ ਸੀਗੇ, ਤਾਂ ਪਰਮੇਸ਼ਵਰ ਨੇ ਆਪਣੇ ਸਵਰਗਦੂਤ ਨੂੰ ਭੇਜਿਆ, ਉਹਦੀਆਂ ਬੇੜੀਆਂ ਟੁੱਟ ਗਈਆਂ। ਬੋਲੋ ਹਾਲੇਲੂਇਆ। ਤਾਲੇ ਖੁੱਲ੍ਹ ਗਏ ਯਿਸੂ ਦੇ ਨਾਮ ਵਿੱਚ। ਬੋਲੋ ਹਾਲੇਲੂਇਆ। ਕੀ ਹੋ ਗਿਆ? ਤਾਲੇ ਖੁੱਲ੍ਹ ਗਏ। ਤਾਲੇ ਕੋਈ ਜਾਦੂ ਟੂਣੇ ਦੇ ਦੁਆਰਾ ਤਾਲੇ ਲੱਗੇ ਹੁੰਦੇ ਆ, ਸਾਡੇ ਬੰਦੇ ਦੇ ਉੱਪਰ ਤਾਲੇ ਲੱਗੇ। ਜਿੱਦਾਂ ਹੁਣ ਆਪਾਂ ਪ੍ਰਭੂ ਯਿਸੂ ਮਸੀਹ ਦੇ ਕੋਲ ਆਏ ਆ, ਪਹਿਲਾਂ ਆਪਾਂ ਪ੍ਰਭੂ ਯਿਸੂ ਮਸੀਹ ਨੂੰ ਨਹੀਂ ਮੰਨਦੇ ਸੀਗੇ, ਤਾਂ ਜਿਹੜੇ ਸਾਡੇ ਪੂਰਵਜ ਸੀਗੇ, ਉਹ ਪ੍ਰਭੂ ਯਿਸੂ ਮਸੀਹ ਨੂੰ ਨਹੀਂ ਮੰਨਦੇ ਸੀਗੇ, ਤਾਂ ਉਸ ਸਮੇਂ ਵਿੱਚ ਜਿਹੜੇ ਸੀਗੇ, ਕੋਈ ਆਂਢੀ ਗੁਆਂਢੀ ਜਾਂ ਜਿਹਨਾਂ ਨਾਲ ਲੜਾਈ ਝਗੜਾ ਹੋਣਾ ਜਾਂ ਇੱਕ ਦੂਸਰੇ ਦੇ ਖਿਲਾਫ, ਉਹ ਤਾਲੇ ਲਾ ਦਿੰਦੇ ਹੁੰਦੇ ਸੀਗੇ। ਵੀ ਤਾਲੇ ਉਹਨਾਂ ਤੱਕ ਹੀ ਨਹੀਂ, ਉਹਨਾਂ ਦੇ ਬੱਚਿਆਂ ਦੀ ਦੂਜੀ, ਤੀਜੀ, ਚੌਥੀ ਪੀੜ੍ਹੀ ਤੱਕ ਵੀ ਚੱਲਦੇ ਰਹਿੰਦੇ ਹੁੰਦੇ ਸੀਗੇ, ਠੀਕ ਹੈ ਨਾ? ਤੇ ਉਹ ਤਾਲੇ ਜਿਹੜੇ ਆ, ਯਸ਼ਾਇਆ 45 ਦੇ 3 ਵਿੱਚ ਲਿਖਿਆ ਆ, ਪਰਮੇਸ਼ਰ ਦੇ ਵਚਨ ਯਿਰਮਿਯਾਹ ਦੀ ਕਿਤਾਬ ਤੇ 45 3, 4 ਆਇਤ ਵਿੱਚ ਲਿਖਿਆ, ਮੈਂ ਤੇਰੇ ਅੱਗੇ ਅੱਗੇ ਚੱਲਾਂਗਾ, ਪਿੱਤਲ ਦੇ ਕਿਵਾੜਾਂ ਨੂੰ ਤੋੜ ਦੇਵਾਂਗਾ, ਲੋਹੇ ਦੀ ਬੇੜੀਆਂ ਨੂੰ ਚਕਨਾਚੂਰ ਕਰ ਦੇਵਾਂਗਾ ਤੇ ਗੁਪਤ ਸਥਾਨਾਂ ਵਿੱਚ ਜਿਹੜਾ ਗੱਡਿਆ ਹੋਇਆ ਧਨ ਤੈਨੂੰ ਦੇਵਾਂਗਾ। ਬੋਲੋ ਹਾਲੇਲੂਇਆ। ਠੀਕ ਹੈ ਨਾ? ਸੋ ਪਰਮੇਸ਼ਵਰ ਸਾਡੇ ਹਾਲਾਤਾਂ ਨੂੰ ਬਦਲੇਗਾ, ਸਾਡੀ ਮਦਦ ਕਰੇਗਾ, ਸਾਡੀ ਸਹਾਇਤਾ ਕਰੇਗਾ। ਸਾਰੇ ਬੋਲੋ ਹਾਲੇਲੂਇਆ।
ਤੇ ਚਰਚ ਇਸ ਲਈ ਖੁੱਲਿਆ ਆ। ਚਰਚ ਕਾਹਦੇ ਲਈ ਖੁੱਲਿਆ ਆ? ਚਰਚ ਇਸ ਕਰਕੇ ਖੁੱਲਿਆ ਕਿ ਅਸੀਂ ਇੱਕ ਦੂਸਰੇ ਭੈਣ ਭਰਾ ਲਈ ਕੀ ਕਰ ਸਕੀਏ? ਪ੍ਰਾਰਥਨਾ ਕਰ ਸਕੀਏ। ਠੀਕ ਹੈ ਨਾ? ਜਿਹੜੇ ਭੈਣ ਭਰਾ ਨਹੀਂ ਵੀ ਆ ਰਹੇ, ਅਸੀਂ ਉਹਨਾਂ ਲਈ ਦੁਆ ਕਰ ਸਕੀਏ, ਜਿਹੜੇ ਆ ਰਹੇ ਉਹਨਾਂ ਲਈ ਆਪਸ ਵਿੱਚ ਦੁਆ ਕਰ ਸਕੀਏ। ਇੱਕ ਆਪਸ ਵਿੱਚ ਆਪਾਂ ਇੱਕ ਇੱਕ ਤਾਕਤ ਹੋ ਜਾਈਏ। ਠੀਕ ਹੈ ਨਾ? ਸਾਰੇ ਬੋਲੋ ਹਾਲੇਲੂਇਆ। ਤੇ ਪ੍ਰਭੂ ਦਿਨ ਪ੍ਰਤੀ ਦਿਨ ਜਿਹਨੂੰ ਚਾਹੇਗਾ ਉਹ ਲਿਆਏਗਾ। ਹੁਣ ਜਿੱਦਾਂ ਹੁਣ ਇਹ ਖੁਦਾ ਨੇ ਇਹਨਾਂ ਦੇ ਜਰੀਏ ਇਹਨਾਂ ਨੂੰ ਲਿਆਂਦਾ ਚਰਚ ਵਿੱਚੋਂ, ਆਪਾਂ ਤਾਂ ਨਹੀਂ ਇਹਨਾਂ ਨੂੰ ਲੈਣ ਗਏ। ਇਹ ਜਿਹੜੇ ਲਵ ਜੀ ਜਿਹੜੇ ਆ, ਆਪਾਂ ਤਾਂ ਨਹੀਂ, ਤੁਸੀਂ ਤਾਂ ਨਹੀਂ ਗਏ ਨਾ? ਜਾਂਦੇ ਹੈ ਹੀ ਨਹੀਂ ਗੇ। ਜਾਣਾ ਚਾਹੀਦਾ ਸਾਨੂੰ। ਕਹਿੰਦਾ ਬਾਬਾ ਇਹ ਨਹੀਂ ਆਪ ਹੀ ਆਈ ਜਾਣਾ ਹਰ ਐਤਵਾਰ, ਸਾਨੂੰ ਇੱਕ ਨਾ ਇੱਕ ਰੂਹ ਲੱਭਣੀ ਚਾਹੀਦੀ ਹੈ ਚਰਚ ਵਿੱਚ ਲਿਆਉਣ ਦੇ ਲਈ। ਨਹੀਂ ਸਮਝਦੇ ਗੱਲ ਨੂੰ?